ਸੰਗਤ ਜੀ, ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਸਿੱਖਾਂ ਦਾ ਪਹਿਲਾ ਯੁੱਧ ਜਾਂ ਅੰਮ੍ਰਿਤਸਰ ਸਾਹਿਬ ਦਾ ਯੁੱਧ। ਸ਼ਾਹਜਹਾਂ ਇੱਕ ਵਾਰ ਲਾਹੌਰ ਠਹਿਰਿਆ ਹੋਇਆ ਸੀ। ਉਹ ਸ਼ਿਕਾਰ ਖੇਡਣ ਅੰਮ੍ਰਿਤਸਰ ਦੇ ਨੇੜੇ ਜੰਗਲ ਵੱਲ ਆਇਆ। ਦੇਵਨੱਤ ਨਾਲ ਸਿੱਖਾਂ ਦਾ ਇੱਕ ਦਲ ਵੀ ਨੇੜਲੀ ਥਾਈਂ ਸ਼ਿਕਾਰ ਖੇਡ ਰਿਹਾ ਸੀ। ਇੱਕ ਸ਼ਾਹੀ ਬਾਜ਼ ਉੱਡ ਕੇ ਸਿੱਖਾਂ ਵੱਲ ਆ ਗਿਆ। ਬਾਦਸ਼ਾਹ ਦੇ ਨੌਕਰ ਬਾਜ਼ ਲੈਣ ਲਈ ਆਏ। ਸ਼ਿਕਾਰੀਆਂ ਵਿੱਚ ਦਸਤੂਰ ਚੱਲਿਆ ਆਉਂਦਾ ਸੀ ਕਿ ਜੇ ਕਿਸੇ ਦਾ ਬਾਜ਼ ਆਪਣੇ ਆਪ ਉੱਡ ਕੇ ਕਿਸੇ ਹੋਰ ਦੇ ਬਾਜ਼ਾਂ ਵਿੱਚ ਜਾ ਮਿਲੇ ਤਾਂ ਉਹ ਬਾਜ਼ ਦੂਜੀ ਧਿਰ ਦੀ ਮਲਕੀਅਤ ਸਮਝਿਆ ਜਾਂਦਾ ਸੀ। ਉਂਝ ਵੀ ਸਿੱਖਾਂ ਨੂੰ ਬਾਦਸ਼ਾਹ ਦੇ ਆਦਮੀਆਂ ਦੀ ਪਛਾਣ ਨਹੀਂ ਸੀ। ਨਾਲੇ ਸ਼ਾਹੀ ਅਹਿਲਕਾਰਾਂ ਨੇ ਬੇਲੋੜਾ ਰੋਹਬ ਪਾਉਣ ਦੀ ਕੋਸ਼ਿਸ਼ ਕੀਤੀ। ਸਿੱਖ ਕਿਸੇ ਦਾ ਰੋਹਬ ਝੱਲਣ ਲਈ ਤਿਆਰ ਨਹੀਂ ਸਨ। ਉਹਨਾਂ ਨੇ ਬਾਜ਼ ਮੋੜਨ ਤੋਂ ਨਾਂਹ ਕਰ ਦਿੱਤੀ। ਆਦਮੀਆਂ ਨੇ ਬਾਦਸ਼ਾਹ ਦੇ ਅੱਗੇ ਜਾ ਸ਼ਿਕਾਇਤ ਕੀਤੀ। ਸ਼ਾਹਜਹਾਂ ਨੇ ਸਲਾਹਕਾਰਾਂ ਦੇ ਕਹਿਣ ਤੇ ਮੁਖਲਿਸ ਖਾਂ ਨੂੰ ਸੱਤ ਹਜ਼ਾਰ ਫੌਜ ਦੇ ਕੇ ਅੰਮ੍ਰਿਤਸਰ ਭੇਜਿਆ ਕਿ ਗੁਰੂ ਜੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਸਾਹਮਣੇ ਲਾਹੌਰ ਪੇਸ਼ ਕੀਤਾ ਜਾਵੇ। ਗੁਰੂ ਜੀ ਉਸ ਸਮੇਂ ਆਪਣੀ ਸੁਪੁੱਤਰੀ ਬੀਬੀ ਬੀਰੋ ਦੇ ਵਿਆਹ ਦੀ ਤਿਆਰੀ ਵਿੱਚ ਲੱਗੇ ਹੋਏ ਸਨ। ਉਹਨਾਂ ਦੇ ਵਹਿਮ ਗੁਮਾਨ ਵਿੱਚ ਵੀ ਨਹੀਂ ਸੀ ਕਿ ਉਹਨਾਂ ਤੇ ਅਚਾਨਕ ਜੰਗ ਠੋਸ ਦਿੱਤੀ ਜਾਏਗੀ। ਉਹਨਾਂ ਕੋਲ ਜੰਗ ਲਈ ਬਿਲਕੁਲ ਕੋਈ ਤਿਆਰੀ ਨਹੀਂ ਸੀ, ਨਾ ਹੀ ਉਹਨਾਂ ਪਾਸ ਕੋਈ ਤੋਪ ਸੀ ਤੇ ਨਾ ਹੀ ਦਾਰੂ ਸਿੱਕਾ ਹੀ ਮੌਜੂਦ ਸੀ। ਪਰ ਜਦੋਂ ਮੁਖਲਿਸ ਖਾਂ ਮੰਜ਼ਲਾਂ ਮਾਰਦਾ ਅੰਮ੍ਰਿਤਸਰ ਆ ਪਹੁੰਚਾ ਤਦ ਉਹਨਾਂ ਨੂੰ ਮੁਕਾਬਲੇ ਵਿੱਚ ਨਿੱਤਰਨਾ ਪਿਆ। ਤੇਈ ਜੇਠ ਸੋਲਾਂ ਸੌ ਚੁਰਾਸੀ ਵਾਲੇ ਦਿਨ ਸਿੱਖਾਂ ਤੇ ਮੁਗਲਾਂ ਵਿਚਕਾਰ ਪਿਪਲੀ ਸਾਹਿਬ ਦੇ ਸਥਾਨ ਤੇ ਪਹਿਲੀ ਮੁੱਠਭੇੜ ਹੋਈ। ਸਿੱਖਾਂ ਦੀ ਕਮਾਨ ਗੁਰੂ ਜੀ ਆਪ ਕਰ ਰਹੇ ਸਨ। ਭਾਈ ਬਿਧੀ ਚੰਦ, ਭਾਈ ਜੇਠਾ, ਪੈਂਡੇ ਖਾਂ ਆਦਿ ਸੂਰਵੀਰ ਯੋਧੇ ਆਪ ਨਾਲ ਸਨ। ਪਹਿਲੇ ਦਿਨ ਦੀ ਲੜਾਈ ਵਿੱਚ ਸਿੱਖਾਂ ਨੇ ਮੁਗਲਾਂ ਦੇ ਪੈਰ ਉਖਾੜ ਦਿੱਤੇ। ਦੂਜੇ ਦਿਨ ਹੋਰ ਘਮਸਾਨ ਦੀ ਲੜਾਈ ਹੋਈ। ਤੀਜੇ ਦਿਨ ਸਭ ਤੋਂ ਵੱਡਾ ਰਣ ਮੱਚ ਪਿਆ। ਭਾਰੀ ਮਾਰ ਵੱਢ ਹੋਈ। ਗੁਰੂ ਜੀ ਨੇ ਇੱਕ ਰੁੱਖ ਦੇ ਪੋਲੇ ਤਣੇ ਤੋਂ ਲੱਕੜ ਦੀ ਤੋਪ ਬਣਾ ਕੇ ਚਲਾਈ। ਇਸ ਨਾਲ ਦੁਸ਼ਮਣਾਂ ਦਾ ਭਾਰੀ ਨੁਕਸਾਨ ਹੋਇਆ। ਇੱਕ ਵਾਰ ਤਾਂ ਉਹ ਪਿਛਾਂਹ ਹਟਣ ਤੇ ਮਜਬੂਰ ਹੋ ਗਏ, ਪਰ ਸ਼ਾਹੀ ਫੌਜਾਂ ਦੀ ਗਿਣਤੀ ਸਿੱਖਾਂ ਨਾਲੋਂ ਬਹੁਤ ਵਧੀਕ ਸੀ। ਮੁਗਲ ਫੌਜ ਸ਼ਹਿਰ ਵਿੱਚ ਦਾਖਲ ਹੋ ਗਈ ਤੇ ਉਸ ਨੇ ਲੁੱਟ ਮਾਰ ਸ਼ੁਰੂ ਕਰ ਦਿੱਤੀ। ਮੁਗਲਾਂ ਨੇ ਗੁਰੂ ਕੇ ਮਹਿਲ ਦੇ ਨਿਵਾਸ ਸਥਾਨ ਤੇ ਵੀ ਹਮਲਾ ਕੀਤਾ ਤੇ ਉਸ ਨੂੰ ਲੁੱਟ ਲਿਆ। ਗੁਰੂ ਜੀ ਦਾ ਪਰਿਵਾਰ ਮਸਾਂ ਉਹਨਾਂ ਦੇ ਹੱਥੀਂ ਪੈਣ ਤੋਂ ਬਚਿਆ। ਗੁਰੂ ਪਰਿਵਾਰ ਨੂੰ ਝਬਾਲ ਪਹੁੰਚਾ ਦਿੱਤਾ ਗਿਆ। ਸਿੱਖਾਂ ਨੇ ਜਵਾਬੀ ਹਮਲਾ ਕਰਕੇ ਮੁਗਲਾਂ ਦੇ ਪੈਰ ਉਖਾੜ ਦਿੱਤੇ। ਗੁਰੂ ਸਾਹਿਬ ਨੇ ਖੰਡਾ ਫੜ ਕੇ ਮੁਖਲਿਸ ਖਾਂ ਦੇ ਟੁਕੜੇ-ਟੁਕੜੇ ਕਰ ਦਿੱਤੇ। ਉਸ ਦੀ ਮੌਤ ਦੇ ਨਾਲ ਹੀ ਮੁਗਲ ਫੌਜ ਸਿਰ ਤੇ ਪੈਰ ਰੱਖ ਕੇ ਭੱਜ ਨਿਕਲੀ। ਜੰਗ ਖਤਮ ਹੋਣ ਤੇ ਗੁਰੂ ਸਾਹਿਬ ਝਬਾਲ ਪੁੱਜੇ। ਆਪ ਦਾ ਪਰਿਵਾਰ ਪਹਿਲਾਂ ਹੀ ਉੱਥੇ ਪੁੱਜ ਚੁੱਕਾ ਸੀ। ਫਿਰ ਗੁਰੂ ਜੀ ਨੇ ਝਬਾਲ ਦੇ ਚੌਧਰੀ ਭਾਈ ਲੰਗਾਹ ਦੇ ਘਰ ਬੀਬੀ ਬੀਰੋ ਦਾ ਵਿਆਹ ਕਾਰਜ ਪੂਰਾ ਕੀਤਾ। ਇਸ ਯੁੱਧ ਨੂੰ ਅੰਮ੍ਰਿਤਸਰ ਸਾਹਿਬ ਦਾ ਯੁੱਧ ਵੀ ਕਿਹਾ ਜਾਂਦਾ ਹੈ। ਕੀ ਸੰਗਤ ਜੀ, ਤੁਹਾਨੂੰ ਇਹ ਪਹਿਲਾਂ ਜਾਣਕਾਰੀ ਸੀ? ਜੇ ਵੀਡੀਓ ਵਧੀਆ ਲੱਗੀ ਤਾਂ ਵਾਹਿਗੁਰੂ ਜੀ ਜਰੂਰ ਲਿਖਿਓ, ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।